ਕਿ ਆਰਥਿਕ ਹਾਲਾਤਾਂ ਦੇ ਨਾਲ ਇਹ ਜਿਹੜਾ ਗੁਰਸਿੱਖ ਪਰਿਵਾਰ ਹੈ ਜੂਝਦਾ ਪਿਆ ਹੈ। ਇਹਨਾਂ ਦੀ ਜਿਹੜੀ ਬੱਚੀ ਆ, ਉਹ ਬਚਪਨ ਤੋਂ ਬੋਲ ਨਹੀਂ ਸਕਦੀ।
ਇਹ ਵੀ ਇਹਦੇ ਵੀ ਸਿਰ ਦੇ ਵਿੱਚ ਸੱਟ ਆ ਤੇ ਇਹ ਤੋਂ ਵੀ ਕੋਈ ਨਹੀਂ ਜਾਂਦਾ। ਬਸ ਗੁਜ਼ਾਰਾ ਇਸ ਤਰ੍ਹਾਂ ਜੀ ਮਾੜਾ ਮੋਟ ਜਿਹੜਾ ਕ- ਤੁਹਾਨੂੰ ਪਤਾ ਗਰੀਬੀ ਦਾ ਵਾ, ਗੋਹਾ ਗੱਟਾ ਸੂ- ਕੂੜਾ ਕਾੜਾ ਕਰ ਲਿਆ ਜੀ, ਇਸ ਤਰ੍ਹਾਂ ਗੁਜ਼ਾਰਾ ਚੱਲਦਾ ਜੀ। ਮਜ਼ਦੂਰੀ ਕਰਦੇ ਅਸੀਂ ਵੀ, ਦਿਹਾੜੀ ਦੱਪਾ ਜੀ। ਹੱਥ ਜੋੜ ਕੇ ਬੇਨਤੀ ਆ ਜੀ ਇਹੋ ਹੀ ਵੀ ਘਰ ਬਾਰ ਕੋਈ ਇਹਨਾਂ ਦਾ ਬਣ ਜੇ। ਗਰੀਬ ਬੰਦੇ ਆ, ਮਾਤੜ ਤੇ ਪੀਕੂ ਆ, ਦੋਵੇਂ ਜੀ ਇਹੋ ਜਿਹੇ ਹੈਗੇ ਆ, ਇਹਨਾਂ ਤੋਂ ਕੋਈ ਕੰਮ ਕਾਰ ਨਹੀਂ ਇਹਨਾਂ ਤੋਂ। ਤੇ ਜ਼ਿਆਦਾ ਪਰਿਵਾਰ ਉਹ ਤਿੰਨ ਚਾਰ ਜਣੇ ਹੋਏ, ਉਹਦੇ ਸਾਨੇ ਕਮਰੇ ਦੇ ਦਿਓ, ਤੁਸੀਂ ਆਪਦਾ ਕਮਰਾ ਬਣਾਓ। ਇਹ ਤਾਂ ਸ਼ਾਦੀ ਕੀਤੀ ਆ ਵੀ ਸਮਾਨ ਸੱਤੂ, ਚਲੋ ਜੋ ਗਰੀਬੀ ਦਾ ਵੀ ਨਾ ਜੋ ਸਾਡੇ ਤੋਂ ਸਰਿਆ ਬਣਿਆ ਉਹ ਦਿੱਤਾ ਮਾੜਾ ਮੋਟ।
ਇੱਕ ਗੁਰਸਿੱਖ ਪਰਿਵਾਰ ਦੇ ਘਰ ਦੇ ਵਿੱਚ ਖੜਾ ਹਾਂ ਔਰ ਇਹਨਾਂ ਦੀ ਜਿਹੜੀ ਬੱਚੀ ਆ, ਉਹ ਬਚਪਨ ਤੋਂ ਬੋਲ ਨਹੀਂ ਸਕਦੀ। ਮਾਪਿਆਂ ਦੇ ਵੱਲੋਂ ਜਵਾਨ ਬੱਚੀ ਦਾ ਜਿਹੜਾ ਵਿਆਹ ਹੈ ਦੂਸਰੇ ਪਰਿਵਾਰ ਦੇ ਨਾਲ ਕੀਤਾ ਜਾਂਦਾ ਏ, ਤਾਂ ਉਹਨਾਂ ਦੇ ਵਿੱਚੋਂ ਜਿਹੜਾ ਅ, ਦੂਸਰੇ ਪਰਿਵਾਰ ਦੇ ਵਿੱਚੋਂ ਜਿਹੜਾ ਇੱਕ ਨੌਜਵਾਨ ਹੈ, ਉਹਦੇ ਕੋਲੋਂ ਵੀ ਸਹੀ ਤਰੀਕੇ ਦੇ ਨਾਲ ਬੋਲਿਆ ਨਹੀਂ ਜਾਂਦਾ ਅਤੇ ਕਿਤੇ ਨਾ ਕਿਤੇ ਬੇਸਮਝੀ ਹੈ। ਇਸੇ ਨੂੰ ਲੈ ਕੇ ਆਰਥਿਕ ਹਾਲਾਤਾਂ ਦੇ ਨਾਲ ਇਹ ਜਿਹੜਾ ਗੁਰਸਿੱਖ ਪਰਿਵਾਰ ਹੈ ਜੂਝਦਾ ਪਿਆ ਹੈ। ਤਾਂ ਇਧਰਲੇ ਪਾਸੇ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ ਕਿ ਇਹ ਉਹੀ ਬੱਚੀ ਆ ਜਿਹਦੇ ਕੋਲੋਂ ਬੋਲਿਆ ਨਹੀਂ ਜਾਂਦਾ, ਇਹ ਉਹਨਾਂ ਦੇ ਪਤੀ ਨੇ ਔਰ ਇਹ ਆਪਣਾ ਜਿਹੜਾ ਜ਼ਿੰਦਗੀ ਦਾ ਵਸੇਬਾ ਇੱਕ ਕਹਿ ਸਕਦੇ ਹਾਂ ਕਿ ਬੜੇ ਮੰਦਹਾਲੀ ਤਰੀਕੇ ਦੇ ਨਾਲ ਗੁਜ਼ਾਰ ਰਹੇ ਨੇ। ਤੇ ਸਭ ਤੋਂ ਪਹਿਲਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਤੁਹਾਡਾ?
ਲਖਵਿੰਦਰ ਸਿੰਘ ਜੀ।
ਇਹ ਜਿਹੜੀ ਬੱਚੀ ਦਾ ਜ਼ਿਕਰ ਹੈ ਜੀ, ਕੀ ਸਮੱਸਿਆ ਕੀ ਹੈ? ਬਚਪਨ ਤੋਂ ਨਹੀਂ ਬੋਲ ਸਕਦੀ?
ਇਹ ਬਚਪਨ ਤੋਂ ਹੀ ਸਾਰਾ ਬੋਲਦੀ ਨਹੀਂ ਗੀ। ਇਹਦਾ ਅਸੀਂ ਬੜਾ ਚੈੱਕਅਪ ਕਰਾਇਆ, ਅੰਮ੍ਰਿਤਸਰ ਵੀ ਜਾਂਦੇ ਰਹੇ, ਕਈਆਂ ਥਾਵਾਂ ਤੇ ਖੜਿਆ ਤੇ ਉਹਨਾਂ ਆਖਿਆ ਵੀ ਜਮਾਂਦਰੂ ਇਹ ਨਹੀਂ ਹੈ ਤੇ ਕੋਈ ਬੋਲਿਆ ਨਹੀਂ ਜੀ ਜਾਂਦਾ।
ਹੂੰ ਤੇ ਇਹ ਜਿਹੜਾ ਨੌਜਵਾਨ ਹੈ ਤੁਹਾਡਾ ਦਮਾਦ ਹੈ ਜੀ?
ਹਾਂਜੀ। ਹਾਂਜੀ ਹਾਂਜੀ, ਇਹ ਬਾਤ ਹੈ ਜੀ। ਇਹ ਵੀ ਇਹਦੇ ਵੀ ਸਿਰ ਦੇ ਵਿੱਚ ਸੱਟ ਆ ਤੇ ਇਹ ਤੋਂ ਵੀ ਕੋਈ ਨਹੀਂ ਜਾਂਦਾ। ਬਸ ਖੁੰਦਾ ਅੜਕਾ ਕੇ ਮਾੜਾ ਮੋੜ ਸਮਝ ਜੀ ਲੱਗਦੀ ਆ ਤੇ ਇਹ ਤੋਂ ਵੀ ਕੋਈ ਨਹੀਂ ਜਾਂਦਾ।
ਤੇ ਫਿਰ ਗੁਜ਼ਾਰਾ ਕਿਵੇਂ ਚੱਲਦਾ ਇਹਨਾਂ ਦਾ?
ਗੁਜ਼ਾਰਾ ਇਸ ਤਰ੍ਹਾਂ ਜੀ ਮਾੜਾ ਮੋਟ ਜਿਹੜਾ ਕ- ਤੁਹਾਨੂੰ ਪਤਾ ਗਰੀਬੀ ਦਾ ਵਾ, ਗੋਹਾ ਗੱਟਾ ਸੂ- ਕੂੜਾ ਕਾੜਾ ਕਰ ਲਿਆ ਜੀ, ਇਸ ਤਰ੍ਹਾਂ ਗੁਜ਼ਾਰਾ ਚੱਲਦਾ ਜੀ ਇਹਨਾਂ ਦਾ।
ਹੂੰ ਤੁਹਾਡਾ ਕੀ ਕੰਮ ਕਾਰ?
ਹਾਂਜੀ। ਸਾਡਾ ਕੰਮ ਕਰ ਅਸੀਂ ਮਿਹਨਤੀ ਆ ਜੀ, ਮ- ਮਜ਼ਦੂਰੀ ਕਰਦੇ ਅਸੀਂ ਵੀ, ਦਿਹਾੜੀ ਦੱਪਾ ਜੀ।
ਹੂੰ ਤੇ ਕੀ ਸਮੱਸਿਆ ਕੀ ਹੈ ਹੁਣ ਅਸਲ ਦੇ ਵਿੱਚ?
ਹਾਂਜੀ। ਸਮੱਸਿਆ ਇਹ ਆ ਜੀ, ਅਸੀਂ ਆਨੇ ਵੀ ਇਹਨਾਂ ਦਾ ਕੋਈ ਸੌਰ ਜੇ ਕੋਈ ਘਰ ਬਾਰ ਇਹਨਾਂ ਦਾ ਬਣ ਜੇ। ਅਸੀਂ ਸਮੱਸਿਆ ਸਾਡੇ ਹੱਥ ਜੋੜ ਕੇ ਬੇਨਤੀ ਆ ਜੀ ਇਹੋ ਹੀ ਵੀ ਘਰ ਬਾਰ ਕੋਈ ਇਹਨਾਂ ਦਾ ਬਣ ਜੇ। ਗਰੀਬ ਬੰਦੇ ਆ, ਮਾਤੜ ਤੇ ਪੀਕੂ ਆ, ਦੋਵੇਂ ਜੀ ਇਹੋ ਜਿਹੇ ਹੈਗੇ ਆ, ਇਹਨਾਂ ਤੋਂ ਕੋਈ ਕੰਮ ਕਾਰ ਨਹੀਂ ਇਹਨਾਂ ਤੋਂ ਹੁੰਦਾ।
ਕੰਮ ਨਹੀਂ ਹੋਣਾ ਇਹਦੇ ਤੋਂ, ਕੁੜੀ ਤੋਂ ਕੰਮ ਨਹੀਂ ਹੋਣਾ ਵੀ ਇਹਨੇ ਨਹੀਂ ਕਦੀ ਕੀਤਾ। ਹਾਂਜੀ, ਤੇ ਅਸੀਂ ਆਨੇ ਵੀ ਚੱਲ ਇਹਨਾਂ ਦਾ ਸਾਡੇ ਜੀਂਦਿਆਂ ਜੀਂਦਿਆਂ ਘਰ ਬਣ ਜਾਵੇ।
ਇਹਨਾਂ ਦੇ ਸਹੁਰਾ ਪਰਿਵਾਰ ਚ ਕੌਣ ਕੌਣ ਹੈ?
ਇਹਦੇ
ਸ- ਤਿੰਨ ਤਿੰਨ ਭਰਾ ਆ, ਦੋ ਵਿਆਹੁਣ ਵਾਲੇ ਆ ਜੀ, ਤੇ ਸੱਸ ਸਹੁਰਾ ਆ ਤੇ ਸੱਸ ਸਹੁਰਾ ਕੰਮ ਕਰਦੇ।
ਉਹ ਵੀ ਬਹੁਤ ਗਰੀਬ ਹੈ ਜੀ, ਉਹ ਵੀ ਗਰੀਬ ਪਰਿਵਾਰ ਹੈ ਸਾਰਾ ਜੀ ਇਹ।
ਕੂੜਾ ਕਰਨ ਗਈ ਇਹਦੀ ਸੱਸ, ਕੂੜਾ ਕਾੜਾ ਕਰਦੀ। ਹਾਂਜੀ।
ਤੇ ਘਰ ਦੇ ਕਮਰੇ ਕਿੰਨੇ ਆ ਜੀ?
ਘਰ ਦੇ ਦੋ ਕਮਰੇ।
ਹੂੰ ਤੇ ਉਹਨਾਂ ਦੇ ਵੱਲੋਂ ਮਤਲਬ ਇਹਨਾਂ ਨੂੰ ਫਿਰ ਅ, ਕਿਸ ਤਰ੍ਹਾਂ ਕੀ ਕਿਹਾ ਜਾ ਰਿਹਾ ਵੀ ਅੱਗੇ ਜਿਹੜਾ ਜ਼ਿੰਦਗੀ ਦੇ?
ਹਾਂਜੀ। ਕਹਿੰਦੇ ਵੀ ਆਪਦਾ ਘਰ ਬਣਾਓ ਤੇ ਉਹਦੇ ਵਿੱਚ ਵੀ ਰੱਖੋ ਸਮਾਨ, ਵੀ ਬਵੋ ਖਲੋਵੋ ਉਹਦੇ ਵਿੱਚ।
ਇਹ ਕਮਰੇ ਜੀ ਉਹਨਾਂ ਦੇ ਉਹ ਤਿੰਨ, ਉਹ ਫਿਰ ਜ਼ਿਆਦਾ ਪਰਿਵਾਰ ਉਹ ਤਿੰਨ ਚਾਰ ਜਣੇ ਉਹ ਉਹਦੇ ਸਾਨੇ ਕਮਰੇ ਦੇ ਦਿਓ, ਤੁਸੀਂ ਆਪਦਾ ਕਮਰਾ ਬਣਾਓ। ਆਹ ਸਮੱਸਿਆ ਜੀ ਇਹਨਾਂ ਦੀ। ਤੇ ਇਹਨਾਂ ਦਾ ਅਸੀਂ ਆਨੇ ਵੀ ਗਰੀਬ ਬੰਦੇ ਦਾ ਕੋਈ ਮਸਲਾ ਹੱਲ ਹੋ ਜੇ ਇਹਨਾਂ ਦਾ ਕੋਈ ਨਾ ਕੋਈ ਵੀ ਮਾਤੜ ਆ।
ਤੇ ਕਮਾਉਣ ਜੋਗੇ ਉਹ ਨਹੀਂ, ਉਹ ਵੀ ਕੰਮ ਕਰਨ ਜੋਗਾ ਨਹੀਂ ਹੈਗਾ। ਇੰਨਾ ਵੀ ਜੋ ਬੜਾ ਵੀ ਮੌਨ ਮਿਹਨਤ ਮਜ਼ਦੂਰੀ ਵਾਲਾ ਬੰਦਾ, ਇਹਨੂੰ ਤਾਂ ਵੀ ਪੂਰਾ ਕੰਮ ਨਹੀਂ ਹੁੰਦਾ ਨਾ, ਇਹਨਾਂ ਤੋਂ ਕੋਈ ਆਈ ਜਾਂਦਾ ਪੂਰਾ ਵੀ ਸਮਝ ਨਹੀਂ ਲੱਗਦੀ, ਕੁੰਦਾ ਹੈਗਾ, ਸਮਝ ਨਹੀਂ ਲੱਗਦੀ ਹੁੰਦੀ ਵੀ ਕਿਸ ਤਰ੍ਹਾਂ ਕੀ ਗੱਲ ਕਰਨੀ, ਕੀ ਬਾਤ ਕਰਨੀ। ਹਾਂਜੀ।
ਮਤਲਬ ਕਮਰੇ ਦੀ ਜ਼ਰੂਰਤ ਹੈ।
ਕਮਰੇ ਦੀ ਜ਼ਰੂਰਤ ਹੈ, ਹਾਂਜੀ ਹਾਂਜੀ। ਇਹ ਤਾਂ ਸ਼ਾਦੀ ਕੀਤੀ ਆ ਵੀ ਸਮਾਨ ਸੱਤੂ, ਚਲੋ ਜੋ ਗਰੀਬੀ ਦਾ ਵੀ ਨਾ ਜੋ ਸਾਡੇ ਤੋਂ ਸਰਿਆ ਬਣਿਆ ਉਹ ਦਿੱਤਾ ਮਾੜਾ ਮੋਟ, ਤੇ ਵੀ ਅਸੀਂ ਸਾਡੇ ਵੀ ਹੁਣ ਬੱਚੇ ਸਾਰੇ ਵੱਖੋ ਵੱਖ ਤੇ ਅਲੱਗ ਹੈ, ਤੇ ਅਸੀਂ ਆਨੇ ਵੀ ਇਹਨਾਂ ਦਾ ਕੋਈ ਘਰ ਬਾਰ ਦਾ ਮਸਲਾ ਹੱਲ ਹੋ ਜੇ। ਹਾਂਜੀ ਹਾਂਜੀ ਹਾਂਜੀ।
ਅ, ਘਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਕੋਲੇ ਤਕਰੀਬਨ ਅ, ਕਿਹਾ ਜਾ ਰਿਹਾ ਕਿ ਜਿਹੜੇ ਅਸਲ ਦੇ ਵਿੱਚ ਇਹ ਤਿੰਨ ਪਰਿਵਾਰ ਅ, ਤਿੰਨ ਭਰਾ ਨੇ ਔਰ ਇੱਕ ਜਿਹੜਾ ਭਰਾ ਹੈ ਉਹਦੇ ਕੋਲੇ ਅ, ਬੋਲਿਆ ਨਹੀਂ ਜਾਂਦਾ ਸਹੀ ਤਰੀਕੇ ਦੇ ਨਾਲ, ਨਾ ਹੀ ਉਹ ਕੰਮ ਕਰ ਕਰ ਸਕਦਾ। ਤਾਂ ਇਹ ਜਿਹੜੀ ਤੁਸੀਂ ਮੁਟਿਆਰ ਧੀ ਇਹਨਾਂ ਮਾਪਿਆਂ ਦੀ ਦੇਖ ਰਹੇ ਹੋ, ਇਹਨਾਂ ਨੇ ਕੁਝ ਸਾਲ ਪਹਿਲਾਂ ਜਿਹੜਾ ਸੀ ਇਸ ਨੌਜਵਾਨ ਦੇ ਨਾਲ ਵਿਆਹੀ ਸੀ ਔਰ ਕਹਿ ਸਕਦੇ ਹਾਂ ਕਿ ਇਸ ਬੱਚੀ ਦੇ ਕੋਲੋਂ ਵੀ ਸਹੀ ਤਰੀਕੇ ਦੇ ਨਾਲ ਕੁਝ ਵੀ ਸਮਝਿਆ ਨਹੀਂ ਜਾਂਦਾ ਤੇ ਨਾ ਹੀ ਇਹ ਕੁਝ ਬੋਲ ਕੇ ਕਿਸੇ ਨੂੰ ਕੁਝ ਦੱਸ ਸਕਦੀ ਹੈ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੇਵਲ ਇਹਨਾਂ ਦੇ ਕੋਲੇ ਦੋ ਕਮਰੇ ਨੇ ਤੇ ਔਰ ਇਧਰ ਦੇ ਹਾਲਾਤ ਦੇਖ ਕੇ ਤੁਸੀਂ ਖੁਦ ਹੀ ਤਗਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਗੁਰਸਿੱਖ ਪਰਿਵਾਰ ਹੈ ਆਰਥਿਕ ਮੰਦਹਾਲੀ ਦੇ ਨਾਲ ਜੂਝ ਰਿਹਾ। ਤੇ ਔਰ ਅਪੀਲ ਕਰਾਂਗੇ ਕਿ ਅ, ਵੱਧ ਤੋਂ ਵੱਧ ਜਿਹੜੀ ਇਸ ਪਰਿਵਾਰ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ। ਸਿੱਖ ਸੰਗਤ ਨੂੰ ਦੇਸ਼ ਵਿਦੇਸ਼ ਵਿੱਚ ਬੈਠੀਆਂ ਜਿਹੜੀਆਂ ਸਿੱਖ ਸੰਗਤਾਂ ਨੇ ਜ਼ਰੂਰ ਇਸ ਲੋੜਵੰਦ ਤੇ ਗੁਰਸਿੱਖ ਗਰੀਬ ਪਰਿਵਾਰ ਦੀ ਹਮਾਇਤ ਦੇ ਵਿੱਚ ਜ਼ਰੂਰ ਆ ਕੇ ਨਿਤਰਨ। ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਸਾਂਝੀ ਜ਼ਰੂਰ ਕਰੋ। ਇਸ ਲੋੜਵੰਦ ਪਰਿਵਾਰ ਦੀ ਹਮਾਇਤ ਵਾਸਤੇ ਜ਼ਰੂਰ ਨਿਤਰਨਾ ਚਾਹੀਦਾ।